ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਫਿਰੋਜ਼ਪੁਰ ਦੀ।
ਅੱਜ ਇੱਥੇ ਪਹੁੰਚੇ ਹੋ ਮੋਗੇ, ਕੀ ਗੱਲਬਾਤ ਹੋਈ ਹੈ?
ਮੇਰਾ ਹੀ ਹਸਬੈਂਡ ਦੂਜਾ ਵਿਆਹ ਕਰਾਂਦਾ ਪਿਆ, ਬਿਨਾਂ ਤਲਾਕ ਤੋਂ, ਬਿਨਾਂ ਕਿਸੇ ਇੰਟੀਮੇਸ਼ਨ ਤੋਂ, ਝੂਠ ਬੋਲ ਕੇ ਪਰਸੋਂ ਮੈਨੂੰ ਘਰੋਂ ਆਇਆ।
ਕਿੰਨੀ ਸਾਲ ਉਮਰ ਆ ਉਹਨਾਂ ਦੀ ਤੇ ਕਿੰਨੀ ਜਿਹੜੀ ਆ ਮੈਰਿਜ ਨੂੰ ਹੋ ਗਿਆ ਟਾਈਮ?
ਇਹ 30 ਸਾਲ ਦੇ ਹੋ ਗਿਆ ਹੀ, 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ।
ਬੇਟਾ ਵੀ ਹੈ ਤੁਹਾਡੇ?
ਹਾਂਜੀ, 3 ਸਾਲ ਦਾ ਮੇਰਾ ਬੇਟਾ ਜੀ।
ਕੀ ਲਵ ਮੈਰਿਜ ਹੋਈ ਸੀ? ਅਰੇਂਜ ਸੀ?
ਹਾਂਜੀ, ਲਵ ਮੈਰਿਜ ਹੋਈ ਸੀ। ਹੁਣ ਵੀ ਇਹ ਦੂਜਾ ਵਿਆਹ ਵੀ ਲਵ ਮੈਰਿਜ ਨਾਲ ਹੀ ਕਰਾ ਰਿਹਾ, ਇਹ ਰੋਜ਼ ਹੀ ਲਵ ਕਰਦਾ ਜੇ, ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਇਹਦਾ।
ਜੇ ਤੁਹਾਡਾ ਕੋਈ ਘਰੇ ਤੁਹਾਡੀ ਠੀਕ ਬਣਦੀ ਸੀ, ਕੋਈ ਦਿੱਕਤ ਚੱਲਦੀ?
ਹਾਂਜੀ ਹਾਂ, ਪਰਸੋਂ ਮੇਰੇ ਕੋਲੋਂ ਆਇਆ ਹਜੇ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ,
ਅੱਛਾ, ਕੋਈ ਦਿੱਕਤ ਨਹੀਂ।
ਇਕੱਠੇ ਰਹਿੰਦੇ ਹੋ?
ਇਕੱਠੇ ਰਹਿ ਰਹੇ ਹਾਂ ਅਸੀਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਕਰਾ ਰਿਹਾ?
ਮੈਨੂੰ ਹੀ ਇਹਨੇ ਰਿਸ਼ਤੇਦਾਰੀ 'ਚ ਹੀ ਬਸ, ਆਪਾਂ ਨਾਮ ਨਹੀਂ ਦੱਸ ਸਕਦੇ
ਮਾਤਾ ਪਿਤਾ ਨਾਲ ਰਹਿੰਦੇ ਆ?
ਇਹਨਾਂ ਦੇ। ਹਾਂਜੀ ਹਾਂ, ਇਹਨਾਂ ਦੇ ਨਾਲ ਹੀ ਨੇ।
ਨਹੀਂ ਤਾਂ
ਕੋਈ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ, ਕੀ ਕੀ ਹੈ ਤੁਹਾਡੇ ਕੋਲੇ?
ਮੇਰੇ ਕੋਲੇ ਕੋਰਟ ਮੈਰਿਜ ਰਜਿਸਟਰਡ ਹੋਈ ਹੋਈ ਮੈਰਿਜ ਹੈ, ਮੰਦਰ ਦੀਆਂ ਫੋਟੋਆਂ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ। ਮੇਰੇ ਕੋਲੇ ਮੇਰਾ ਬੇਟਾ ਏ, ਲਾਈਵ ਖੜਾ ਹੋਇਆ ਮੇਰਾ ਬੇਟਾ ਮੇਰੇ ਕੋਲ।
ਕੀ ਕੀ ਲੱਗਦਾ ਕਿਉਂ ਇਹ ਕੰਮ ਕੀਤਾ ਉਹਨਾਂ ਨੇ?
ਬਸ ਬਸ ਕਹਿੰਦਾ ਮੇਰੀ ਮਰਜ਼ੀ, ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ, ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ, ਸਾਡੇ ਕੋਲ ਇੰਨਾ ਕੁਛ ਹੈਗਾ ਅਸੀਂ।
ਤੇ ਪਹਿਲਾਂ ਪਹਿਲਾਂ ਗੱਲ ਹੋਈ ਹੈ ਤੁਹਾਡੀ ਇਸ ਬਾਰੇ?
ਹਾਂ, ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰੇ ਨਾਲ ਲਾਸਟ ਫੇਸਬੁੱਕ ਤੇ, ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰੇ ਨਾਲ ਤਲਾਕ ਲੈਣ ਦੀ, ਮੈਂ ਇਵੇਂ ਵਿਆਹ ਕਰਾ ਸਕਦਾ।
ਹੂੰ ਨਹੀਂ ਤੁਹਾਨੂੰ ਦੱਸਤਾ ਸੀਗਾ ਵਿਆਹ ਕਰਾਉਣ ਚੱਲਿਆ?
ਹਾਂ, ਮੈਂ ਵਿਆਹ ਕਰਾਉਣ ਨਹੀਂ, ਇਹ ਨਹੀਂ ਕਿਹਾ ਵੀ ਅੱਜ ਕਰਾਉਣਾ, ਉਂਝ ਮੈਨੂੰ ਇਹਨੇ ਧਮਕੀ ਦੇਤੀ ਸੀ ਵੀ ਮੈਂ ਕਰਾ ਸਕਦਾ, ਤੂੰ ਕਰ ਲੈ ਜੋ ਕਰਨਾ।
ਪਹਿਲਾਂ ਕੋਈ ਇਹਦੇ ਮੈਸੇਜ ਕੋਈ ਪੜ੍ਹੇ ਗਏ ਹੋਣੇ, ਫੋਨ ਫੜਿਆ ਗਿਆ ਹੋਵੇ, ਪਤਾ ਲੱਗਿਆ ਤੁਹਾਨੂੰ ਸ਼ੱਕ ਹੋਈ ਹੋਵੇ?
ਤੁਹਾਨੂੰ ਕੋਈ ਸ਼ੱਕ ਹੋਈ ਹੋਵੇ?
ਆ 10 ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ, ਇਹਦੇ ਨਾਲ ਵੀ ਲਵ ਹੀ ਇਹਦਾ।
ਕਿੱਥੋਂ ਦੀ ਰਹਿਣ ਵਾਲੀ ਕੁੜੀ? ਕਿੱਥੋਂ ਦੀ ਰਹਿਣ ਵਾਲੀ ਕੁੜੀ?
ਉਹ ਵੀ ਫਿਰੋਜ਼ਪੁਰ ਦੀ, ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ, ਕਾਲਗੜ੍ਹ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰਹੀ, ਕਮੋਵਾਂ ਦੀ ਕੁੜੀ ਜੇ।
ਲੜਕੀ ਨਾਲ
ਗੁਰਮੀਤ ਸਿੰਘ ਇਹਦੇ ਪਾਪਾ ਦਾ ਨਾਮ ਜੇ, ਠੀਕ ਹੈ, ਵੀਨਾ ਰਾਣੀ ਇਹਦੀ ਮਾਂ ਦਾ ਨਾਮ ਹੈ, ਯਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ, ਜਿਹੜੀ ਉਹਨੇ ਦੂਜਾ ਵਿਆਹ ਕਰਾਂਦਾ ਪਿਆ।
ਪਹਿਲਾਂ ਕੋਈ ਪਰਿਵਾਰਕ ਰਿਲੇਸ਼ਨ ਸੀਗੇ ਤੁਹਾਡੇ?
ਨਹੀਂ,
ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਹੈ ਬਈ ਇੱਕ ਤੋਂ ਇੱਕ ਲੜਕੀ ਨਾਲ ਧੋਖਾ ਕਰਨਾ?
ਬਿਲਕੁਲ ਗੁਨਾਹ ਹੈ। ਹਾਂ ਬਿਲਕੁਲ, ਇਹ ਅੱਜ ਇਹਦੀ ਪਾਵਰ ਵੱਧਦੀ ਪਈ ਹੈ, ਇਹ ਤਾਂ ਸਾਰਾ ਪੰਜਾਬ ਇਹਨਾਂ ਕੰਮਾਂ ਨੂੰ ਹੋ ਜਾਏਗਾ।
ਨਹੀਂ ਉਹਨੂੰ ਪਤਾ ਹੀ ਲੜਕੀ ਨੂੰ, ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਵਿਆਹ ਹੋਇਆ ਉਹਦਾ?
ਸਭ ਪਤਾ ਜੇ।
ਸਭ ਪਤਾ ਜੀ, ਕੁੜੀ ਨੂੰ ਸਭ ਪਤਾ।
3 ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ, ਮੈਂ ਕਿਹਾ ਤੂੰ ਹਟ ਜਾ, ਉਹਦਾ ਬੇਟਾ ਵੀ ਹੈ ਮੈਂ ਵੀ ਹਾਂ। ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ।
ਤੇ ਉਹਦੇ ਮਾਂ ਪਿਓ ਸਹਿਮਤ ਉਹਦੇ ਨਾਲ?
ਮਨ ਮਾਂ ਪਿਓ ਸਹਿਮਤ ਨੇ, ਕੁੜੀ ਵਾਲੇ ਮਾਂ ਪਿਓ ਅੰਦਰ ਬੈਠੇ ਨੇ।
ਉਹਨਾਂ ਤੁਹਾਡੇ ਸੱਸ ਸਹੁਰਾ ਵੀ ਸਹਿਮਤ ਨੇ?
ਹਾਂਜੀ ਹਾਂ, ਸਾਰੇ ਅੰਦਰ ਰਲ ਰਲ ਕੇ ਮੇਰੇ ਤੋਂ ਚੋਰੀ ਆਏ ਨੇ ਸਾਰੇ।
ਸਹਿਮਤ ਹੈ ਤਾਂ ਵਿਆਹ ਹੋ ਰਿਹਾ ਨਾ ਜੀ।
ਤੁਸੀਂ ਆਪ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੀ ਫਿਰੋਜ਼ਪੁਰ ਦੀ।
ਫਿਰੋਜ਼ਪੁਰ ਦੀ ਕੋਲ ਹੀ ਉੱਥੇ।
ਲਵ ਮੈਰਿਜ ਹੋਈ ਸੀ ਤੁਹਾਡੀ?
ਹਾਂਜੀ ਹਾਂ।
ਹੁਣ ਕੀ ਮੰਗ ਕਰਦੇ? ਪੁਲਿਸ ਵੀ ਆਈ ਹੈ ਇੱਥੇ।
ਮੰਗ ਬਸ ਜੋ ਕਾਨੂੰਨੀ ਕਾਰਵਾਈ ਬਣਦੀ ਕਰੋ ਇਹਦੇ ਤੇ।
ਤੁਹਾਡਾ ਸਾਰਾ ਰਜਿਸਟਰਡ ਹੋਇਆ ਵਿਆਹ?
ਹਾਂਜੀ ਹਾਂ ਬਿਲਕੁਲ, ਆ ਵੇਖੋ ਰਜਿਸਟਰਡ ਦੇ ਮੇਰੇ ਕੋਲੇ ਕਾਗਜ਼ ਨੇ, ਮੁੰਡਾ ਕੋਲ ਆ ਵੇਖੋ ਰਜਿਸਟਰਡ ਮੈਰਿਜ ਹੈ ਮੇਰੇ ਕੋਲ ਇੱਕ ਨੰਬਰ 'ਚ।
ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਰਕਾਇਆ ਜਾਊਗਾ ਤੇ ਅਗਲੇ ਤੁਹਾਨੂੰ ਇਨਸਾਫ ਮਿਲੂਗਾ?
ਮੈਨੂੰ ਨਹੀਂ ਪਤਾ ਜੀ, ਹਜੇ ਤਾਂ ਆਪਾਂ ਤਾਂ ਕੁਛ
ਥੱਲੇ ਕਰ ਲਓ।
ਕਹਿ ਨਹੀਂ ਸਕਦੇਗੇ।
ਤੁਹਾਡੇ ਨਾਲ ਕੌਣ ਕੌਣ ਆਇਆ ਜੀ?
ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ।
ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ?
ਹਾਂਜੀ।
ਰਹਿਣ ਵਾਲੇ ਹੋ?
ਅਸੀਂ ਗੁਰੂ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਬੇਟੀ ਨਾਲ ਜਿਹੜਾ ਵਿਆਹ,
ਬੇਟੀ ਫਿਰੋਜ਼ਪੁਰ ਦੀ ਹੈ ਤੇ ਮੈਂ ਗੁਰੂ ਸਾਹਿਬ ਦੀ ਹਾਂ।
ਬੇਟੀ ਨਾਲ ਜਿਹੜਾ ਜੇ ਤੁਸੀਂ ਕਹਿੰਦੇ ਵਿਆਹ 6 ਸਾਲ ਪਹਿਲਾਂ ਹੋਇਆ ਸੀ, ਤੁਹਾਡੇ ਰਜਾਮੰਦੀ ਨਾਲ ਹੋਇਆ ਸੀਗਾ?
ਨਹੀਂ ਜੀ, ਇਹਨਾਂ ਨੇ ਲਵ ਮੈਰਿਜ ਕਰਾਈ ਸੀ, ਆਪੇ ਹੀ ਕਰਾਇਆ ਸੀ ਵਿਆਹ, ਇਹਨਾਂ ਨੇ ਕੋਰਟ ਮੈਰਿਜ ਕਰਾਈ ਸੀਗੀ।
ਕਿੰਨਾ ਚਿਰ ਹੋ ਗਿਆ?
6 ਸਾਲ ਹੋ ਗਏ ਜੀ।
ਰਾਜੀ ਸੀਗੇ ਤੁਸੀਂ ਵਿਆਹ ਨੂੰ ਉਸ ਟਾਈਮ ਤੇ?
ਹਾਂ, ਇਹ ਸਾਰੇ ਰਾਜੀ ਸੀਗੇ।
ਨਹੀਂ, ਉਹ ਉਦੋਂ ਤਾਂ ਰਾਜੀ ਨਹੀਂ, ਪਹਿਲਾਂ ਨਹੀਂ ਸੀ, ਫਿਰ ਬਾਅਦ ਚ ਅਸੀਂ ਰਾਜੀ ਹੋ ਗਏ। ਅਸੀਂ ਕਿਹਾ ਚੱਲ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਕੰਮ ਹੁਣ, ਠੀਕ ਹੈ ਨਾ ਜੀ। ਫਿਰ ਬੱਚਾ ਵੀ ਹੋ ਗਿਆ, ਬੜਾ ਸੋਚਣਾ ਪੈਂਦਾ ਮਾਂ ਬਾਪ ਨੂੰ, ਪਾਪਾ ਇਹਦੇ ਹੈ ਨਹੀਂ ਗੇ। ਤੇ ਇੱਕ ਬ੍ਰਦਰ ਹੈ ਥੋੜਾ ਜਿਹਾ, ਉਹ ਇਸ ਤਰ੍ਹਾਂ ਹੀ ਹੈ ਜੀ, ਜਿਹੜਾ ਨਸ਼ਿਆਂ ਨੇ ਮਾਰ ਲਿਆ, ਜਿਹੜਾ ਅੱਜ ਕੱਲ੍ਹ ਬਸ ਇਹ ਫਾਇਦਾ ਉਠਾ ਕੇ ਸਾਡਾ ਇਹੋ ਹੀ ਜੀ ਇਹ ਵੀ ਇਹਨਾਂ ਦੇ
ਲੱਗਦਾ ਨਹੀਂ ਕਿ ਅੱਜ
ਇਹ ਤੁਹਾਡੀ ਬੇਟੀ ਨੇ ਤੁਹਾਨੂੰ ਦੱਸਿਆ ਨਹੀਂ ਕਿ ਵੀ ਇਸ ਤਰ੍ਹਾਂ ਦੇ ਕਰਕੇ ਵੀ ਇਹਨਾਂ ਦੀ ਕੋਈ ਗੱਲਬਾਤ ਆ ਕਿਸੇ ਹੋਰ ਕੁੜੀ ਨਾਲ?
ਮਗਰ ਕੋਈ ਨਹੀਂ ਹੈਗਾ ਵੀ ਇਹਨਾਂ ਦੇ। ਨਹੀਂ ਬਸ।
6-7 ਦਿਨ ਪਹਿਲਾਂ ਦਾ।
ਹਾਂ, ਮੈਨੂੰ ਉਂਝ ਮੈਂ ਕਿਹਾ ਨਹੀਂ ਤੈਨੂੰ ਵਹਿਮ ਐਵੇਂ ਵੀ ਚੱਲ ਹੋ ਹੀ ਜਾਂਦਾ ਕਿਸੇ ਵੇਲੇ। ਮੈਂ ਇਹਨੂੰ ਇਹ ਕਿਹਾ, ਮੈਂ ਕਿਹਾ ਤੂੰ ਐਵੇਂ ਨਾ ਕਾਹਲੀ ਨਾ ਪੈ, ਜਿੰਨੀ ਦੇਰ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ, ਕੋਈ ਆਪਾਂ ਕੋਈ ਸਟੈਪ ਨਹੀਂ ਚੱਕਣਾਗਾ। ਅਕਸਰ ਜ਼ਿੰਦਗੀ ਦਾ ਤੇਰਾ ਸਾਧਨ ਹੈ ਤੇਰਾ ਇਹ ਹੈ ਨਾ, ਵੀ ਅਸੀਂ ਵੀ ਗਰੀਬ ਬੰਦੇ, ਅਸੀਂ ਕਿੱਥੋਂ ਤੈਨੂੰ ਰੱਖ ਸਕਦੇ ਹਾਂ, ਤੈਨੂੰ ਕਿੱਥੋਂ ਅਸੀਂ ਪਾਲ ਸਕਦੇ ਹਾਂ, ਵੀ ਤੂੰ ਰਹਿ ਜੇ ਇੱਕ ਵਾਰੀ ਤੂੰ ਫਿਰ
ਲੱਗਦਾ ਨਹੀਂ ਕਿ ਜਿਹੜੀ ਧੀ ਆ ਨਾ ਘਰ ਦੀ ਨਹੀਂ ਨਾ ਘਾਟ ਦੀ ਰਹੀ ਅੱਜ ਜਦੋਂ?
ਨਾ। ਬਸ ਜੀ, ਮੈਂ ਤਾਂ ਇਹ ਕਵਾਂਗੀ ਜੀ, ਲੋਕਾਂ ਦੀ ਹਿੰਮਤ ਵਧੀ ਪਈ ਗਰੀਬਾਂ ਨੂੰ ਤੰਗ ਕਰਨ ਦੀ, ਘਾ ਮਾਰ ਲਿਆ ਨਸ਼ਿਆਂ ਨੇ। ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਦਿੰਦਾ ਹੈਗਾ, ਉਹਨਾਂ ਦੀ ਧੀਆਂ ਫੜ ਤੁਰਦੇ ਨੇ। ਹੈਂ, ਜੇ ਤੂੰ ਗਲਤੀ ਕੀਤੀ ਹੈ ਤੂੰ ਆਪਦੀ ਨਿਭ, ਨਾ ਕੋਈ ਬੱਚੇ ਵਾਸਤੇ ਦੁੱਧ ਦੇ ਪੈਸੇ, ਨਾ ਕੋਈ ਗੱਲ ਨਾ ਬਾਤ, ਕੁਛ ਨਹੀਂ
ਹਾਂ,
ਇਹ ਰਹਿੰਦੇ ਮੀਆਂ
ਦਿੰਦਾ ਲੈਂਦਾ।
ਨਾ ਮਿੰਨਤਾਂ ਕਰਦੀ ਥੱਕ ਜਾਨੀ ਮੈਂ।
ਬੀਬੀ ਅੱਡ ਅੱਡ ਰਹਿੰਦੇ?
ਮੈਂ ਤਾਂ ਫਿਰ ਘਰੇ ਰਹਿੰਦੀ ਹਾਂ ਜੀ ਆਪਦੇ।
ਨਹੀਂ, ਮੀਆਂ ਬੀਬੀ ਅੱਡ ਰਹਿੰਦੇ ਦੋਨੇ?
ਇਹ ਨਹੀਂ ਕੋਲ ਹੀ ਰਹਿੰਦਾ, ਆਂਦਾ ਜਾਂਦਾ ਹੈ ਸਾਰਾ ਕੁਛ। ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਕੋਈ ਨਹੀਂ ਮਾਤਾ, ਮੈਂ ਤਾਂ ਵਧੀਆ ਦਿਨ ਫੇਰ ਦਿਆਂਗਾ।
8 ਲੱਖ ਰੁਪਈਆ ਦਿੱਤਾ ਮੈਂ ਇਹਨੂੰ ਕੰਮ ਕਰਨ ਵਾਸਤੇ ਫਾਈਨੈਂਸ ਦਾ, ਵਿਆਜਾਂ ਤੇ ਚੱਕ ਚੱਕ ਕੇ।
ਹਾਂ, ਅਸੀਂ ਲੋਨ ਕਰਾ ਕਰਾ ਕੇ ਅਸੀਂ ਆਪਦੇ ਹਜੇ ਬੈਂਕ ਗਵਾਹ ਨੇ ਜੀ, ਲੋਨ ਕਰਾ ਕਰਾ ਕੇ ਅਸੀਂ ਪੈਸਾ ਦਿੱਤਾ ਇੰਨਾ।
ਮੈਨੂੰ ਕਹਿੰਦਾ ਮੈਂ ਕਮਾ ਕੇ
ਕਾਹਦਾ ਪੈਸਾ ਦਿੱਤਾ ਮਾਤਾ ਜੀ?
ਅਸੀਂ ਪੈਸੇ ਤਾਂ ਦਿੱਤੇ ਵੀ ਚੱਲ ਤੂੰ ਕੰਮ ਕਰ ਲਾ ਆਪਦਾ, ਜੇ ਤੇਰਾ ਪਾਪਾ ਤੈਨੂੰ ਕੁਛ ਨਹੀਂ ਦਿੰਦਾ ਲੈਂਦਾ ਜਾਂ ਬੱਚਾ ਇਹ ਖਰਚਾ ਪਾਣੀ ਹੁੰਦਾ ਹੀ ਹੈ, ਮਾਂ ਬਾਪ ਹਰ ਕੋਈ।
ਹਾਂ।
ਇੱਕ ਮੇਰੀ ਕੁੜੀ ਹੈ ਜੀ, ਮੈਨੂੰ ਕੀ ਦਿੰਦਾ ਸੀਗਾ।
ਹੁਣ ਪੁਲਿਸ ਆਈ ਹੈ, ਲੱਗਦਾ ਇਨਸਾਫ ਮਿਲੂਗਾ ਤੁਹਾਨੂੰ?
ਵੇਖੋ ਜੀ, ਇਹ ਤਾਂ ਹੁਣ ਅਫਸਰਾਂ ਨੂੰ ਪਤਾ ਜੋ ਕਰਨਾ ਉਹਨਾਂ ਨੇ ਕਰਨਾ। ਹੁਣ ਆਪਾਂ ਤਾਂ ਕੁਛ ਨਹੀਂ, ਆਪਾਂ ਜਿੰਨੀ ਵਾਹ ਲੱਗੀ ਲਾ ਦਿੱਤੀ ਆਪਾਂ ਤਾਂ, ਹਨਾ ਜੀ। ਹੋਣਾ ਜੋ ਨਾ ਹੋਣਾ ਤਾਂ ਉਹਨਾਂ ਨੂੰ ਪਤਾ ਹੈ।
ਆ ਮੇਰਾ ਬ੍ਰਦਰ ਹੈ ਜੀ, ਆ ਜੋਨੀ ਸੁਖਦੇਵ ਅਬਰੋਲ। ਇਹ ਇਹਦੀ ਮੈਰਿਜ ਐਨਵਰਸਰੀ, ਅਸੀਂ ਫੰਕਸ਼ਨ ਕਰਨ ਆਏ ਸੀਗੇ। ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ, ਇਹ ਲੁੱਟਦੀ ਪੈਸੇ। ਇਹ ਪਤਾ ਨਹੀਂ ਕੌਣ ਹੈ ਜੀ। ਇਹ ਗੁਰੂ ਸਾਤੋਂ ਆਈ ਹੋਈ, ਫਿਰੋਜ਼ਪੁਰ ਸ਼ਹਿਰ 'ਚ ਰਹਿੰਦੀ ਹੈ। 4 ਕੇ 5 ਨੇ ਵਿਆਹ ਜਾਲੀ ਕਰਾਏ ਹੋਏ ਆ। ਏਦਾਂ ਹੀ ਕਰਦੀ ਏ, ਕਿਸੇ ਨੂੰ ਝਾਂਸਾ ਦਿੰਦੀ ਏ, ਛੋਟੇ ਛੋਟੇ ਮੁੰਡਿਆਂ ਨੂੰ ਫਸਾਉਂਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਮੇਰੇ ਤੇਰੇ ਨਾਲ ਵਿਆਹ ਹੋ ਗਿਆ, ਵਿਆਹ ਹੋ ਗਿਆ। ਏਦਾਂ ਕਰਕੇ ਪੈਸੇ ਲੁੱਟਦੀ ਏ।
ਖਰਾਬ ਕਰਦੇ ਕੁੱਲ ਕੁੱਲ ਗੱਲ ਕੁੱਲ ਮਿਲਾ ਕੇ ਗੱਲ ਸਾਰਿਆਂ ਨੂੰ ਖਰਾਬ ਕਰਨਾ, ਠੀਕ ਹੈ ਨਾ?
ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ, 10 ਲੱਖ ਰੁਪਈਆ ਦਿਓ। ਸਾਨੂੰ ਕਹਿੰਦੀ 10 ਲੱਖ ਰੁਪਈਆ ਦਿਓ, ਨਹੀਂ ਤਾਂ ਤੁਹਾਡੇ ਹਰੇਕ ਫੰਕਸ਼ਨ 'ਚ ਆਵਾਂਗੀ ਮੈਂ।
ਮੈਂ ਫੇਰ ਜਾਣਾ ਘਰੋਂ। ਪਾਰਟੀ ਕਰਨ ਆਏ ਸੀਗੇ।
ਦੱਸੋ।
ਜਿਹੜੇ ਇਹਨਾਂ ਕੋਲ ਮੈਰਿਜ ਸਰਟੀਫਿਕੇਟ ਆ, ਉਹ ਕੀ ਹੈ ਜੀ?
ਭਾਜੀ, ਸਭ ਕੁਝ ਜਾਲੀ ਬਣਾਇਆ,
ਉਹਨਾਂ ਸਾਰਾ ਪ੍ਰੂਫ ਕਰੋ,
ਕੁਛ ਨਹੀਂ
ਸਭ ਕੁਝ।
ਚੈੱਕ।
ਹੈਗਾ।
ਅੱਜ ਕੱਲ AI ਦਾ ਜ਼ਮਾਨਾ ਹੈ, ਜੋ ਕੁਝ ਮਰਜ਼ੀ ਤੁਸੀਂ ਬਣਾ ਸਕਦੇ ਹੋ।
ਤੇ ਫੋਟੋਆਂ ਤਾਂ ਨਹੀਂ ਜਾਲੀ ਬਣ ਸਕਦੀਆਂ ਜੀ ਨਾਲ?
ਸਾਰਿਆਂ ਸਾਰਾ ਕੁਝ ਜੋ ਮਰਜ਼ੀ ਬਣਾ
ਭਾਜੀ, ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਹੈ? ਭਾਜੀ, ਸਭ ਕੁਝ ਜਾਲੀ ਬਣਿਆ ਹੋਇਆ।
ਉਹੀ ਕੁਝ ਬਣ ਜਾਏਗਾ।
ਪ੍ਰਧਾਨ ਮੰਤਰੀ ਦੀ ਬਣ ਜਾਂਦੀ ਆ, ਤੁਸੀਂ ਕਿੰਨੀ
ਹਾਂ, ਅੱਜ
ਅੱਜ ਮਤਲਬ
ਚਾਹੁੰਦੇ ਜੇ?
ਕੱਲ ਤੁਸੀਂ ਤਾਂ ਮੀਡੀਆ ਤੇ ਰਹਿੰਦੇ ਹੋ, ਤੁਸੀਂ ਮੀਡੀਆ ਤੇ ਰਹਿੰਦੇ ਹੋ, ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ।
ਸਾਨੂੰ ਭਾਜੀ, ਸਾਨੂੰ ਇਹ ਦੱਸੋ ਵੀ ਕੋਈ ਵਿਆਹ ਤਾਂ ਨਹੀਂ ਹੋ ਰਿਹਾ?
ਚਲੋ ਆ ਜਾਓ ਯਾਰ।
ਹਾਂਜੀ, ਇੱਥੇ ਕੋਈ ਵਿਆਹ ਨਹੀਂ ਹੋ ਰਿਹਾ।
ਵਿਆਹ ਤਾਂ ਨਹੀਂ ਹੋ ਰਿਹਾ?
ਕੋਈ ਮੈਰਿਜ ਨਹੀਂ, ਕੋਈ ਕੁਛ ਨਹੀਂ।
ਆ ਮੇਰੇ ਭਰਾ ਦੀ ਮੈਰਿਜ ਐਨਵਰਸਰੀ ਹੈ 4 ਦਸੰਬਰ ਦੀ।
ਮੇਰੀ ਮੈਰਿਜ ਐਨਵਰਸਰੀ। ਹਾਂ,
ਇਹ ਜਨਾਨੀ ਦਾ ਕੰਮ ਹੀ ਇਹ ਹੈ ਜੀ, ਇਹ ਲੋਕਾਂ ਕੋਲੋਂ ਪੈਸੇ ਲੁੱਟਦੀ ਏ।
ਠੀਕ ਹੈ ਬਾਈ ਜੀ, ਬੜੀ ਬੜੀ ਮਿਹਰਬਾਨੀ, ਤੁਸੀਂ ਵੀ ਨਾਲ ਰਹੇ। ਆ ਜਾਓ।
ਸਾਰੇ ਸ਼ਹਿਰ 'ਚ ਪੁੱਛ ਸਕਦੇ ਤੁਸੀਂ। ਇਹਦਾ ਪਾਰਲਰ ਸੀਗਾ, ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਫਸਾ ਲੈਂਦੀ ਏ। ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਹੈ ਜੀ, ਸਾਰਾ ਸ਼ਹਿਰ ਜਾਣਦਾ ਹੈ।
ਛੱਡੋ ਯਾਰ ਆਪਾਂ ਨੂੰ।
ਮੇਰਾ।
ਹਾਂਜੀ, ਇਹ 112 ਤੇ ਕੰਪਲੇਂਟ ਆਈ ਸੀਗੀ, ਕੋਈ ਲੜਕੀ ਆ ਸੁਮੀਤਾ ਸ਼ਰਮਾ, ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਿਆ ਹੈ। ਇਹ ਵੀ ਫਿਰੋਜ਼ਪੁਰ ਤੋਂ ਆ ਤੇ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਿਰੋਜ਼ਪੁਰ ਤੋਂ ਆ। ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਬਾਰਾ ਇੱਕ ਹੋਰ ਫਿਰੋਜ਼ਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਹਾ। ਉਹਦੇ ਸੰਬੰਧੀ ਇੱਥੇ 112 ਦੀ ਸੰਬੰਧ ਦੇ ਵਿੱਚ 112 ਦੀ ਟੀਮ ਆਈ ਸੀ ਕੰਪਲੇਂਟ ਤੇ। ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ। ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ। ਇੱਥੇ ਰਿਸ਼ਤੇਦਾਰ ਸੀਗੇ, ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ।
ਲੜਕੀ ਦੀ ਮਾਂ ਹੈਗੀ ਸੀ ਜੀ, ਲੜਕੀ ਦੀ ਮਾਂ ਹੈਗੀ ਸੀ।
ਇੱਕ ਸਰ ਲੜਕੇ ਦੀ ਵੀਡੀਓ ਆ ਆਨੰਦ ਕਾਰਜ ਕਰਦਿਆਂ ਦੀ।
ਆਨੰਦ ਕਾਰਜ ਕਰਦੇ ਦੀ ਵੀ ਪਿੰਡ ਧੱਲੇ ਕੇ ਪਿੰਡ ਦੀ ਵੀਡੀਓ ਆਈ ਆ ਜੀ।
ਹਾਂ ਹਾਂਜੀ, ਲੜਕੀ ਦੀ ਮਾਂ ਹੈਗੀ ਸੀ ਮੇਰੀ ਗੱਲ।
ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਂਦੇ ਆ, ਜੋ ਵੀ ਉਹਦੇ ਸੰਬੰਧੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਹਾਂ ਬ੍ਰਦਰ, ਚੁੱਪ ਕਰ ਜਾਓ।
ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ, ਜਿੱਥੇ ਵੀ ਕੰਪਲੇਂਟ ਦਿੰਦੀ ਆ, ਉਸ ਸੰਬੰਧੀ ਉਹਦੀ ਕਾਰਵਾਈ ਕੀਤੀ।
ਸਰ, ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਕਾਗਜ਼ ਦਿਖਾਏ ਇਹਨਾਂ ਨੇ?
ਇਸ ਸੰਬੰਧੀ ਤਾਂ ਜਾਂ ਤਾਂ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਏਗੀ, ਕੰਪਲੇਂਟ ਦੇਖ ਕੇ ਅਸੀਂ ਦੇਖ ਲੈਂਦੇ ਹਾਂ। ਜੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਆ ਕੰਪਲੇਂਟ ਉੱਥੇ ਕਾਰਵਾਈ ਕਰੋ।
ਸਰ, ਸਵੇਰ ਦੇ ਤਾਂ ਰੌਲਾ ਪਾਈ ਜਾਂਦੇ, ਕੰਪਲੇਂਟ ਪੁਲਿਸ ਨੂੰ ਦਿੱਤਾ ਹੈ, ਫੋਨ ਵੀ ਲਾਏ ਆ, ਪੁਲਿਸ ਵੀ ਆਈ ਆ।
ਨਹੀਂ, ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ, ਜਾਂ ਜਿੱਥੇ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਹੈ ਉਹਦੇ ਸੰਬੰਧੀ ਵੈਰੀਫਾਈ ਕੀਤਾ ਜਾਊਗਾ, ਵੈਰੀਫਾਈ ਕਰਕੇ।
ਜੇ ਕੰਪਲੇਂਟ ਨਹੀਂ ਆਈ ਤੇ ਤੁਸੀਂ ਐਵੇਂ ਆ ਗਏ ਜੇ, ਅਸੀਂ ਪਾਏ ਆ ਤੇ ਤਾਂ ਹੀ ਆਏ।